ਸਾ ਗਾਇਕੁਰ ਜੀ ਦੇ ਸੱਤੇ ਵਿਸ਼ੁਭਦੀਪ ਨਾਲ ਕੱਲ ਦਾ ਬਹੁਤ ਤਕਾ ਹੋ ਰਿਹਾ ਵਿਸ਼ੁਭਦੀਪ ਨੇ ਪੰਚਾਇਤੀ ਪਲਾਟਾਂ ਦੀ ਬੋਲੀ ਕਰਾਉਣੀ ਚਾਹੀ ਸੀ ਵੀ ਪੰਚਾਇਤੀ ਪਲਾਟਾਂ ਦੀ ਬੋਲੀ ਹੋ ਜੂਗੀ ਸੈਕਟਰੀ ਨੂੰ ਫੋਨ ਲਾਇਆ ਸੈਕਟਰੀ ਕਹਿੰਦਾ 9 ਤਰੀਕ ਨੂੰ ਸੈਕਟਰੀ ਨੂੰ ਫੋਨ ਲਾਇਆ ਸੈਕਟਰੀ ਕਹਿੰਦਾ 9 ਤਰੀਕ ਨੂੰ ਬੋਲੀ ਹੋਊਗੀ ਫਿਰ ਫਿਰ 9 ਤਰੀਕ ਨੂੰ ਫੋਨ ਲਾਇਆ ਕਹਿੰਦਾ 11 ਤਰੀਕ ਨੂੰ ਹੋਊਗੀ 11 ਤਰੀਕ ਨੂੰ ਜਦੋਂ ਕੱਲ ਗਏ ਇਹ ਗੱਡੀਆਂ ਲੈ ਕੇ ਤੁਰੇ ਜਾਂਦੇ ਸੀਗੇ ਉਹ ਫੜਾਉਣੀਆਂ ਸੀ ਗੱਡੀਆਂ ਕਿ ਉਹਨਾਂ ਨੇ ਪਿੰਡ 'ਚ ਬੋਲੀ ਨਹੀਂ ਕਰਵਾਈ ਉੱਥੇ ਇਹਨਾਂ ਦਾ ਤਾਂ ਕੋਈ ਪਲਾਨ ਬਣਿਆ ਪਿਆ ਸੀ ਕਰਨੇ ਦਾ ਹਰਪ੍ਰੀਤ ਸੈਕਟਰੀ ਦਾ ਜੈਦਾ ਇੱਕ ਮੁੰਡਾ ਨਾਲ ਹੋਰ ਸੀ ਸਾਡੇ ਪਿੰਡ ਦਾ ਉਹ ਸੀਗਾ ਵਿਚ ਨਰਮਨ ਦਾ ਤੇ ਇਹਨੇ ਨਰਮਾ ਦੋ ਜਣਾਂ ਨੇ ਬੀਜਿਆ ਪਿਆ ਬਿਨਾ ਬੋਲੀ ਤੋਂ ਪਹਿਲਾਂ ਨਰਮਾ ਬੀਜਿਆ ਗਿਆ ਇਹਨਾਂ ਦਾ ਇਹਨਾਂ ਨੇ ਫਿਰ ਕੱਲ ਜਾ ਕੇ ਉਥੇ ਦਵਾਦਾ ਤੁਰਤ ਪੈਰ ਤੇ ਪੈਸੇ ਭਰ ਕੇ ਦਵਾਦਾ ਬੋਲੀ ਇਹਨਾਂ ਨੇ ਆਪਦੀ ਉਹ ਪੈਸੇ ਭਰਤੇ ਹਰਪ੍ਰੀਤ ਸੈਕਟਰੀ ਨੇ ਇਹ ਦੋ ਜਣੇ ਸੀ ਵਿਸ਼ਵਦੀਪ ਭੋਰੀ ਇਹ ਚਾਰ ਜਣੇ ਸੀ ਇਹਨਾਂ ਨੇ ਚਾਰ ਜਣਾਂ ਨੇ ਵਿਸ਼ਵਦੀਪ ਹੋਰਾਂ ਨੂੰ ਮੁੱਕਿਆਂ ਦਾ ਕੁੱਟਿਆ ਅੰਦਰ ਅੰਦਰ ਇਹਨਾਂ ਨੇ ਕੁੱਟਿਆ ਜਦੋਂ ਵਿਸ਼ਵਦੀਪ ਭੋਰੀ ਉਹ ਸ਼ਟਰ ਚੱਕ ਕੇ ਭੱਜਣ ਲੱਗੇ ਇਹਨਾਂ ਨੇ ਬਾਹਰ ਆ ਕੇ ਮੁੰਡਿਆਂ ਨੂੰ ਕਰਤਾ ਫੋਨ ਵੀ ਮੁੰਡੇ ਵੀ ਮੇਰੇ ਕੋਲ ਪਹੁੰਚਣ ਜਿੰਦਾਂ ਨੂੰ ਮੁੰਡਾ ਹੈ ਉਹਦੋਂ ਪੁਲਿਸ ਆ ਗਈ ਪੁਲਿਸ ਨੇ ਵਿਸ਼ਵਦੀਪ ਹੋਰਾਂ ਨੂੰ ਲੈ ਗਏ ਮੁੜ ਕੇ ਕਹਿੰਦੇ ਕਹਿੰਦੇ ਕਿ ਇਹਦੇ ਕੋਲ ਅਖੇ ਕੱਲ ਆ ਕੇ ਪਿਸਤੌਲ ਸੀ ਜਿਹੜਾ ਕਿ ਪਿਸਤੌਲ ਸਾਡਾ ਲਾਇਸੈਂਸ ਹੈਗਾ ਉਹ ਸਾਡੇ ਘਰੇ ਸੀ ਇਹਨਾਂ ਨੇ ਅੱਜ ਕੁੜੀ ਤੋਂ ਮੰਗਵਾ ਕੇ ਪਿਸਤੌਲ ਉਹਦਾ ਵਿੱਚ ਪਰਚਾ ਦਰਜ ਕਰੀ ਜਾਂਦੇ ਆ ਕੀ ਗੱਲ ਇੱਕ ਭਵੰਤਮਾਨ ਦਾ ਕਾਨੂੰਨ ਬਣਾਇਆ ਇਸ ਆਮ ਆਦਮੀ ਪਾਰਟੀ ਦਾ ਕਾਨੂੰਨ ਇਹ ਗੋਲਡੀ ਦਾ ਕਾਨੂੰਨ ਚੱਲੀ ਜਾਂਦਾ ਗੋਲਡੀ ਨੂੰ ਐਨੀ ਤਾਂ ਹੋਣੀ ਚਾਹੀਦੀ ਆ ਵੀ ਇੰਨਾ ਧੱਕਾ ਕਿਸੇ ਨਾਲ ਨਹੀਂ ਹੋਣਾ ਚਾਹੀਦਾ ਹੁਣ ਮੇਰੇ ਪੁੱਤਾਂ ਦੀ ਰਿਮਾਂਡ ਮੰਗੀ ਜਾਂਦੇ ਆ ਕਹਿੰਦੇ ਰਵਾਡ ਦੋ ਇਹਨਾਂ ਦੀ ਹੈ ਵੀ ਕੀ ਇਹ ਰਵਾੜ ਇਸ ਵਾਸਤੇ ਮੰਗਦੇ ਆ ਵੀ ਇਹਨਾਂ ਨੇ ਗਰੀਬਾਂ ਦਾ ਹੱਕ ਮੰਗਣਾ ਚਾਹਿਆ ਸੀ ਜੇ ਕੋਈ 2 ਕਿੱਲੇ ਵਾਲਾ ਉਹ ਕੋਈ ਜ਼ਿਮੀਂਦਾਰ ਨਹੀਂ ਹੁੰਦਾ ਜੇ ਕੋਈ 5 ਕਿੱਲੇ ਵਾਲਾ ਉਹਦੇ ਕੋਲੇ ਵੀ ਕੋਈ ਪੈਲੀ ਨਹੀਂ ਹੁੰਦੀ ਪੈਲੀ ਵਾਲਾ ਬੰਦਾ 40 ਤੋਂ 50 ਕਿੱਲਾਂ ਦੇ ਵਿੱਚ 70 ਕਿੱਲਾਂ ਵਾਲਾ ਗਿਣਿਆ ਜਾਂਦਾ ਕੀ ਗੱਲ ਉਹਨਾਂ ਨੂੰ ਪੈਲੀ ਨਹੀਂ ਚਾਹੀਦੀ ਜੇ ਪੰਚਾਇਤੀ ਪਲਾਟਾਂ ਦੀ ਬੋਲੀ ਕਰਵਾਉਂਦੇ ਇਹ ਤਾਂ ਅੱਜ ਆ ਕੰਮ ਨਹੀਂ ਹੁੰਦਾ ਸੀਗਾ ਇਹਨਾਂ ਨੂੰ ਤਾਂ ਉਹ ਖੇੜੇ ਦੀ ਸ਼ਾਹ ਹੋ ਗਈ ਮੰਨਾ ਵਾਲੀ ਵਿੱਚ ਉਹਨੇ ਅੱਗ ਪਾਈ ਆ ਇੱਥੇ ਕਰਨੇ ਨੇ ਅੱਗ ਪਾਈ ਆ ਇੱਥੇ ਫਿਰ ਇਹਨਾਂ ਦੇ ਘਰੇ ਆਇਆ ਸੀਮੈਂਟ ਦੇ ਟਰੱਕ ਆਇਆ ਉਹ ਵੀ ਕਰਨੇ ਨੇ ਘਰੇ ਲਵਾਇਆ ਗਿਆ ਕੀ ਗੱਲ ਹੈ ਆਮ ਆਦਮੀ ਪਾਰਟੀ ਦਾ ਇਹੀ ਕਾਨੂੰਨ ਆ ਇਹਨਾਂ ਦੇ ਟਰੱਕ ਆਏ ਟ੍ਰੈਲਰਾਂ ਦੇ ਟਰੱਕ ਆਏ ਉਹ ਵੀ ਇਹਨਾਂ ਦੋ ਘਰਾਂ ਦੇ ਵਿੱਚ ਲੱਗੇ ਆ ਉਹ ਵੀ ਕਿਸੇ ਦੇ ਹੋਰ ਨਹੀਂ ਕਿਸੇ ਦੇ ਘਰ ਜਿਹੜੀਆਂ ਪੰਚਾਇਤ ਦੇ ਵਿੱਚ ਆਈਆਂ ਉਹ ਇਹਨਾਂ ਨੇ ਆਪਦੇ ਘਰੇ ਲਵਾਈਆਂ ਕੀ ਗੱਲ ਇਹ ਗੋਲਡੀ ਕੰਪੋਜ ਦਾ ਕਾਨੂੰਨ ਹੈ ਉਹਨੂੰ ਐ ਨਹੀਂ ਆਉਂਦੀ ਕਿ ਵੀ ਮੈਨੂੰ ਹਰ ਘਪੇਟ ਭਰਾ ਨੇ ਵੋਟਾਂ ਪਾ ਕੇ ਦਿੱਤਾ ਆ ਉਹ ਇਹਨਾਂ ਦੀ ਕਦਰ ਕਰਨ ਦੀ ਬਜਾਏ ਸਾਰਾ ਤੇ ਲਾਠੀ ਚਾਰਜ ਕਰਵਾਉਂਦਾ ਕਿ ਗੋਲਡੀ ਕੰਪੋਜ ਨੂੰ ਇਹਨਾਂ ਨੇ ਇਹ ਸੋਚਿਆ ਨਾ ਵੀ ਦੋ ਬੰਦਿਆਂ ਨੇ ਵੋਟਾਂ ਪਈਆਂ ਸੀ ਇਹਨਾਂ ਨੂੰ ਜਿਨ੍ਹਾਂ ਦੇ ਦੋ ਬੰਦਿਆਂ ਦੇ ਪਿੱਛੇ ਲੱਗ ਕੇ ਉਹ ਐਡਾ ਧੱਕਾ ਕਰਵਾਈ ਜਾਂਦਾ ਕਿ ਵਿਸ਼ਵਦੀਪ ਨੇ ਕੀ ਗੋਲਡੀ ਕੰਪੋਜ ਦਾ ਮਾੜਾ ਕੀਤਾ ਸੀਗਾ ਜੇ ਕੋਈ ਮਾੜਾ ਕੀਤਾ ਸੀਗਾ ਤੇ ਗੋਲਡੀ ਕੰਪੋਜ ਦੱਸੇ ਕਿ ਇਹਨਾਂ ਮਗਰ ਲੱਗ ਕੇ ਫੇਰ ਮੇਰੇ ਪੁੱਤ ਦੇ ਕਾਲ ਦਾ ਪਰਚਾ ਕਰਵਾਇਆ ਅੱਜ ਮੇਰੇ ਪੁੱਤ ਦੀ ਰਿਮਾਂਡ ਮੰਗਦੇ ਆ ਬਈ ਕਿਉਂ ਮੰਗਦੇ ਆ ਮੇਰੇ ਪੁੱਤ ਨੇ ਕੀ ਗਨਾ ਕੀਤਾ ਮੇਰੇ ਪੁੱਤ ਨੇ ਤੜਕੇ ਦੀ ਰੋਟੀ ਨਹੀਂ ਖਾਦੀ ਪਾਣੀ ਨਹੀਂ ਖਾਦਾ ਮੇਰਾ ਬੱਚਾ ਉਹ ਦਵਾਈ ਤੋਂ ਵੀ ਨਰਨੇ ਕਾਲ ਜੇ ਮੇਰੇ ਪੁੱਤ ਨੇ ਦਵਾਈ ਨਹੀਂ ਹਣੀ ਆ ਹਾਂ ਸਾਥੀਓ ਜੇ ਦੇਖਿਆ ਜਾਵੇ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਸਰਕਾਰ ਨੂੰ ਅਸੀਂ ਲਾਨਤਾ ਪਾ ਰਹੇ ਆ ਕਿਉਂਕਿ ਸਾਡੇ ਮਜ਼ਦੂਰਾਂ ਦੇ ਵਿੱਚ ਵੜ ਕੇ ਸਾਡੇ ਮਜ਼ਦੂਰਾਂ ਨੂੰ ਭਾਵਕ ਕਰਕੇ ਸਾਡੇ ਮਜ਼ਦੂਰਾਂ ਤੇ ਹੀ ਵੋਟਾਂ ਲੈ ਕੇ ਸਾਡੇ ਮਜ਼ਦੂਰਾਂ ਨੇ ਹੀ ਅਤਿਆਚਾਰ ਜ਼ੁਲਮ ਕੀਤਾ ਜਾ ਰਿਹਾ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਨੂੰ ਲੈ ਕੇ ਬੋਲੀ ਚੱਲ ਰਹੀ ਸੀਗੀ ਤੇ ਜੇ ਲਾਇਆ ਜਾਵੇ ਹਥਿਆਰਾਂ ਦਾ ਇਹਨਾਂ ਤੇ ਪਰਚਾ ਪਾਇਆ ਜਾ ਰਿਹਾ ਗੱਲ ਕੀ ਸੀ ਗੱਲ ਕਿੱਧਰ ਨੂੰ ਲੈ ਕੇ ਜਾ ਰਹੇ ਨੇ ਸੋ ਇਹਨਾਂ ਦਾ ਕੰਮ ਹੀ ਇਹੀ ਆ ਵੀ ਚੋਰ ਮੋਰੀਆਂ ਦੇਣਾ ਜੇ ਤਾਂ ਦੇਖੋ ਦੋਸ਼ੀ ਮਤਲਬ ਕਿ ਵਿਸ਼ਵਦੀਪ ਦੇ ਵਿੱਚ ਕੋਈ ਗਲਤੀ ਸੀ ਕਾਨੂੰਨੀ ਤੌਰ ਤੇ ਪੂਰੀ ਤਰ੍ਹਾਂ ਤੇ ਕੋਈ ਬਣਦੀ ਕਾਰਵਾਈ ਜਿਹੜੀ ਬਣਦੀ ਸੀ ਉਹ ਕਰਨੀ ਚਾਹੀਦੀ ਸੀ ਪਰ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਨੂੰ ਲੈ ਕੇ ਬੋਲੀ ਚੱਲ ਰਹੀ ਸੀ ਆਪਦੇ ਹੱਕੀ ਮੰਗਾ ਲਈ ਬੋਲੀ ਚੱਲ ਰਹੀ ਸੀ ਇਹ ਇਹਨਾਂ ਨੇ ਮਤਲਬ ਕਿ ਜੋ ਵੀ ਧਰਾਵਾਂ ਲਾਈਆਂ ਨੇ ਇਹ ਪਰਚਾ ਜੋ ਵੀ ਕੀਤਾ ਇਹ ਜਿਹੜਾ ਝੂਠਾ ਪਰਚਾ ਕੀਤਾ ਪੰਜਾਬ ਸਰਕਾਰ ਤੇ ਪੰਜਾਬ ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ ਆਂ ਬੀਪ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਸੱਚਾਈ ਸਾਹਮਣੇ ਲਿਆਂਦੀ ਜਾਵੇ ਵੀ ਸੱਚਾਈ ਕੀ ਸੀਗੀ 40 ਕਿੱਲੇ ਪੈਲੀ ਦੇ ਆ 40 ਕਿੱਲੇ ਪੈਲੀ ਦੇ ਜਿਹਦੇ ਵਿੱਚੋਂ ਸਾਰੀ 40 ਦੇ 40 ਇਹੀ ਵਾਹੀ ਜਾਂਦੇ ਆ 40ਆਂ ਦੇ ਵਿੱਚੋਂ ਇਹਨਾਂ ਨੇ ਕਿਹਾ ਸੀ ਵੀ ਚਲੋ ਜੜੀ ਸਾਡੀ 17 ਕਿੱਲੇ ਪੈਲੀ ਹੈਗੀ ਆ ਉਹ 17 ਕਿੱਲੇ ਪੈਲੀ ਦਾ ਤਾਂ ਸਾਨੂੰ ਸਾਡਾ ਹੱਕ ਦਿੱਤਾ ਜਾਵੇ ਇਹ ਉਹਨੂੰ ਅੰਦਰ ਸੱਦ ਕੇ ਅੱਗੋਂ ਬੁਲਾਉਂਦੇ ਆ ਇਹਨਾਂ ਨੇ ਉੱਥੇ ਕੁੱਟਮਾਰ ਕਰਨੀ ਚਾਹੀਏ ਵੀ ਕੋਈ ਕਿਹੜਾ ਕਾਨੂੰਨ ਲਿਖਤਾ ਗੋਲਡੀ ਕੰਪੋਇ ਤੂੰ ਗਲਤ ਕੀਤਾ ਬਹੁਤ ਜ਼ਿਆਦਾ ਕਰਨਿਆ ਤੂੰ ਵੀ ਮੇਰੇ ਪੁੱਤ ਨਾਲ ਬਹੁਤ ਅਤਿਆਚਾਰ ਕੀਤਾ ਜੇ ਮੇਰੇ ਪੁੱਤ ਤੇ ਕੋਈ ਖਰੋਚ ਹੁੰਦੀ ਆ ਨਾ ਕਰਨਿਆ ਤੇ ਤੂੰ ਵੀ ਫਿਰ ਇਹ ਨਾ ਸੋਚੀ ਜੇ ਮੇਰੇ ਪੁੱਤ ਤੇ ਖਰੋਚ ਆਊਗੀ ਤਾਂ ਤੂੰ ਵੀ ਕਿਸੇ ਪੁੱਤ ਨਹੀਂ ਮਾਂ ਦੇ ਕੋਲੇ ਖੇਡਦਾ ਤੇ ਨਾ ਤੇਰਾ ਪੁੱਤ ਤੇਰੇ ਕੋਲੇ ਖੇਡੇ ਤੋ ਦੇਖੋ ਅਸੀਂ ਪੰਜਾਬ ਦੇ ਬਸਨੀਕ ਪੰਜਾਬੀਆਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਜਿਹੜੇ ਵੀ ਵਿਸ਼ਵਦੀਪ ਨੂੰ ਚੋਣ ਆ ਰਹੇ ਨੇ ਕੱਲਾ ਕਮੈਂਟਾਂ ਦੇ ਵਿੱਚ ਨਹੀਂ ਕੱਲਾ ਕਮੈਂਟਾਂ ਦੇ ਵਿੱਚ ਨਹੀਂ ਤੁਸੀਂ ਆ ਕੇ ਵਿਸ਼ਵਦੀਪ ਦੀ ਨਾਲ ਮੋਢੇ ਨਾਲ ਮੋਢਾ ਲਾਓ ਸੰਘਰਸ਼ ਲੜਿਆ ਜਾਊਗਾ ਸੱਚ ਹੱਕ ਲਈ ਸਾਡੇ ਜਥੇਬੰਦੀਆਂ ਲੜਦੀਆਂ ਆਈਆਂ ਨੇ ਤੇ ਲੜਦੇ ਰਵਾਂਗੇ ਪਿੱਛੇ ਨਹੀਂ ਹਟਾਂਗੇ ਕਿਉਂਕਿ ਬਿਸ਼ਵਦੀਪ ਸਾਡੇ ਲੋਕਾਂ ਨੇ ਲੜਿਆ ਸਾਡੇ ਪੰਜਾਬ ਲਈ ਲੜਿਆ 9 ਮਾਰਚ ਦੇ ਰਿਸ਼ਤੇ ਲਈ ਲੜਿਆ ਅੱਜ ਪਤਾ ਲੱਗੂਗਾ ਵੀ 9 ਮਾਰਚ ਦਾ ਰਿਸ਼ਤਾ ਕਿੱਥੇ ਆ ਕਿੱਥੇ ਨਹੀਂ ਹੈਗਾ ਜੇ ਪੰਜਾਬ ਦੇ ਵਸਦੇ ਲੋਕੋ ਜੇ ਬਿਸ਼ਵਦੀਪ ਦਾ ਤੁਹਾਨੂੰ ਜਰਾ ਵੀ ਪੋਰਾ ਵੀ ਤੁਹਾਨੂੰ ਦਰਦ ਹੈਗਾ ਤਾਂ ਆ ਕੇ ਨਾਲ ਖੜੋ ਅੱਗ ਵਿਸ਼ਵਦੀਪ ਦੇ ਘਰ ਲੱਗਿਆ ਤਾਂ ਸੇਕ ਤੁਹਾਡੇ ਵੀ ਜਾਊਗਾ ਸੋ ਜੈ ਭੀਮ ਜੈ ਪਾ ਸਾਨੂੰ ਤਾਂ ਬਹੁਤ ਅਸਤ ਦੋਵੇਂ ਹੱਥੀ ਖੜੀ ਚੱਲਾਂਗੇ ਸਾਰੀ ਦੁਨੀਆ ਜਾਵੀ ਅੱਜ ਵੀ ਸਾਰੀ ਦੁਨੀਆ ਚੋਥੀ